ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਕਿਚਨ ਵਿੱਚ। ਅੱਜ ਮੈਂ ਬਣਾਉਣ ਲੱਗੀ ਹਾਂ ਇੱਕ ਬਹੁਤ ਹੀ ਸਵਾਦ, ਹੈਲਦੀ ਤੇ ਘਰ ਵਾਲੀ ਰੈਸਿਪੀ। ਸਭ ਤੋਂ ਪਹਿਲਾਂ ਅਸੀਂ ਕੱਦੂ ਲੈ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਂਦੇ ਹਾਂ। ਕੱਦੂ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਤਾਂ ਕਿ ਇਸ ਦਾ ਅਸਲੀ ਸਵਾਦ ਵੀ ਬਣਿਆ ਰਹੇ। ਹੁਣ ਅਸੀਂ ਇਸ ਨੂੰ ਕੱਦੂਕਸ਼ ਕਰ ਲੈਂਦੇ ਹਾਂ ਤਾਂ ਕਿ ਈਜ਼ੀਲੀ ਕੁੱਕ ਹੋ ਜਾਵੇ। ਕੱਦੂਕਸ਼ ਕੀਤਾ ਹੋਇਆ ਕੱਦੂ ਅਸੀਂ ਇੱਕ ਕੜਾਹੀ ਵਿੱਚ ਪਾ ਦਿੱਤਾ ਆ। ਹੌਲੀ ਹੌਲੀ ਜਦੋਂ ਅਸੀਂ ਇਹਨੂੰ ਕੁੱਕ ਕਰਾਂਗੇ ਤੇ ਆਪਣੀ ਆਪਣਾ ਪਾਣੀ ਛੱਡ ਦਿੰਦਾ ਅਤੇ ਸੋਫਟ ਹੋ ਜਾਂਦਾ। ਹੁਣ ਕੜਾਹੀ ਵਿੱਚ ਅਸੀਂ ਘਿਓ ਪਾਵਾਂਗੇ, ਤੁਸੀਂ ਆਪਣੇ ਅਕੋਰਡਿੰਗਲੀ ਘਿਓ ਪਾ ਸਕਦੇ ਹੋ। ਘਿਓ ਘਿਓ ਨਾਲ ਕਦਰੇਲੇ ਦਾ ਸਵਾਦ ਹੋਰ ਵੀ ਡਬਲ ਹੋ ਜਾਂਦਾ ਅਤੇ ਮਿਠਾਸ ਵਿੱਚ ਰਿਚ ਫਲੇਵਰ ਆ ਜਾਂਦਾ। ਘਿਓ ਨਾਲ ਕੁੱਕ ਕਰਨਾ ਨਾ ਸਿਰਫ ਸਵਾਦ ਵਧਾਉਂਦਾ ਬਲਕਿ ਮਿਠਾਈ ਨੂੰ ਬਹੁਤ ਹੀ ਸਮੂਥ ਟੈਕਸਚਰ ਦਿੰਦਾ। ਇਸ ਤੋਂ ਬਾਅਦ ਅਸੀਂ ਇਸ ਵਿੱਚ ਦੁੱਧ ਪਾਵਾਂਗੇ ਜਦੋਂ ਇਹ ਰੋਸਟ ਹੋ ਜਾਏਗਾ। ਦੁੱਧ ਨਾਲ ਕੱਦੂ ਚੰਗੀ ਤਰ੍ਹਾਂ ਬਲੈਂਡ ਹੋ ਕੇ ਪੂਰਾ ਕਰੀਮੀ ਬਣ ਜਾਂਦਾ। ਹੌਲੀ ਹੌਲੀ ਜਦੋਂ ਦੁੱਧ ਗਾੜ੍ਹਾ ਹੋਣਾ ਸ਼ੁਰੂ ਹੋਵੇ, ਅਸੀਂ ਇਹਦੇ ਵਿੱਚ ਖੰਡ ਐਡ ਕਰਾਂਗੇ। ਹੁਣ ਸਭ ਕੁਛ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਕੱਦੂ, ਦੁੱਧ ਅਤੇ ਖੰਡ ਪੂਰੇ ਇੱਕ ਹੋ ਜਾਣ। ਲਗਭਗ ਕੁਛ ਮਿੰਟ ਕੁੱਕ ਕਰਨ ਤੋਂ ਬਾਅਦ ਕਦਰੇਲਾ ਥੋੜ੍ਹਾ ਗਾੜ੍ਹਾ ਹੋ ਜਾਂਦਾ ਆ ਅਤੇ ਉਹਦੇ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਸਰਵ ਕਰਨ ਲਈ ਰੈਡੀ ਹੈ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਾਂਗੇ ਸਲਾਈਸ ਕੀਤੇ ਹੋਏ ਬਦਾਮ, ਗ੍ਰੇਟਡ ਕੋਕੋਨਟ ਅਤੇ ਮਗਜ਼ ਨਾਲ। ਦੇਖੋ ਹੁਣ ਕਿੰਨਾ ਸੋਹਣਾ ਲੱਗਦਾ ਪਿਆ, ਸਾਡੀ ਪਲੇਟ ਹੋ ਗਈ ਹੈ ਰੈਡੀ। ਬਿਲਕੁਲ ਰਸੋਈ ਵਾਲੀ ਵਾਈਬ ਆਉਣ ਡਈ ਆ। ਅਤੇ ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ। ਚੈਨਲ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.